ਤੁਸੀਂ ਦੇਖ ਰਹੇ ਹੋ Dainik Savera. ਪੁਲਿਸ ਜ਼ਿਲ੍ਹਾ ਬਟਾਲਾ ਵਿੱਚ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਆਪਾਂ ਗੱਲ ਕਰੀਏ ਪਰਚਿਆਂ ਦੀ, ਝੂਠੇ ਪਰਚਿਆਂ ਨੂੰ ਲੈ ਕੇ ਲੋਕਾਂ ਦਾ ਵਿਰੋਧ ਪਹਿਲਾਂ ਜਾਰੀ ਸੀ। ਹੁਣ ਕੱਲ੍ਹ ਤੋਂ ਲੈ ਕੇ ਪੂਰਾ ਬਟਾਲਾ ਜਿਹੜਾ ਵਾ ਬਾਰ ਐਸੋਸੀਏਸ਼ਨ ਵੱਲੋਂ ਬੰਦ ਕੀਤਾ ਗਿਆ ਔਰ ਅੱਜ ਦੀ ਗੱਲ ਕਰੀਏ ਤੇ ਬਾਰ ਐਸੋਸੀਏਸ਼ਨ ਪੂਰੇ ਪੰਜਾਬ ਦੇ ਵਿੱਚ ਤੇ ਹਰਿਆਣੇ ਦੇ ਕੁਝ ਜ਼ਿਲ੍ਹਿਆਂ ਵਿੱਚ ਪੂਰੇ ਤਰ੍ਹਾਂ ਕੰਮਕਾਜ ਠੱਪ ਕੀਤਾ ਗਿਆ, ਕਲਮ ਛੋੜ ਹੜਤਾਲ ਕੀਤੀ ਗਈ ਹੈ। ਆਪਾਂ ਪੂਰੀ ਜਾਣਕਾਰੀ ਲਈ ਆਪ ਸਾਡੇ ਨਾਲ ਨੇ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸਤਿੰਦਰ ਸੱਤੀ ਜੀ। ਆਪਾਂ ਉਹਨਾਂ ਕੋਲ ਜਾਣਾਂਗੇ ਕਿ ਇਹ ਸਰ ਮਾਮਲਾ ਪੂਰਾ ਹੈ ਕੀ।
ਧੰਨਵਾਦ ਜੀ ਸਰਵਣ ਜੀ। ਇਹ ਪੂਰਾ ਮਾਮਲਾ ਸਰਾਸਰ ਨਾ ਝੂਠਾ ਪਰਚਾ ਦਰਜ ਕੀਤਾ ਹੋਇਆ, ਝੂਠੇ ਤੱਥਾਂ ਦੇ ਆਧਾਰ ਦੇ ਉੱਤੇ ਪਰਚਾ ਦਰਜ ਕੀਤਾ ਮੇਰੇ ਬਾਰ ਮੈਂਬਰ ਦੇ ਉੱਤੇ, ਜਦ ਕਿ ਇੱਕ ਸਿੰਪਲ ਝਗੜਾ ਸੀ, ਇੱਕ ਮਰੜ ਪਿੰਡ ਦੀ ਘਟਨਾ ਵਾ, ਇੱਕ ਸਿੰਪਲ ਝਗੜਾ ਸੀ, ਇਹ ਕੋਈ ਜ਼ਿਆਦਾ ਨਹੀਂ ਸੀ ਹੈਗਾ। ਤੇਈ ਚੌਵੀ ਮਾੜੀ ਸੱਟਾਂ ਸਾਡੀ ਵੀ ਲੱਗੀਆਂ, ਉਹਨਾਂ ਦੀ ਲੱਗੀਆਂ। ਅਤੇ ਮੈਨੂੰ ਕੁਝ ਚਿਰ ਬਾਅਦ ਪਤਾ ਲੱਗਦਾ ਵੀ ਪੁਲਿਸ ਮੇਰੇ ਬਾਰ ਮੈਂਬਰ ਨੂੰ, ਉਹਦਾ ਇੱਕ ਬ੍ਰਦਰ ਜਿਹੜਾ ਉਹ ਗੌਰਮੈਂਟ ਇੰਪਲੋਈ ਆ ਅਤੇ ਇੱਕ ਉਹਦਾ ਬ੍ਰਦਰ ਆ ਜਿਹਨੇ ਬਾਹਰ ਜਾਣਾ ਵਾ, ਉਹਨਾਂ ਇਹਨਾਂ ਦਾ ਨਾਂ ਇਨਵੋਲਵ ਕਰਨ ਲੱਗੀ ਆ, ਜਦ ਕਿ ਉਹ ਬੰਦੇ ਉੱਥੇ ਹੈ ਹੀ ਨਹੀਂ ਸੀ ਮੌਕੇ 'ਤੇ। ਇਸ ਬਾਬਤ ਮੇਰੀ ਗੱਲ ਹੋਈ ਐਸ ਐਸ ਪੀ ਮੈਡਮ ਨਾਲ ਵੀ, ਐਸ ਐਚ ਓ ਮੈਡਮ ਨਾਲ ਵੀ, ਅਤੇ ਉਹਨਾਂ ਨੂੰ ਮੈਂ ਸਿੰਪਲੀ ਗੱਲ ਇੱਕ ਕਹੀ ਵੀ ਤੁਸੀਂ ਐਫ ਆਈ ਆਰ ਕੱਟੋ, ਮੈਂ ਇਹ ਨਹੀਂ ਕਹਿੰਦਾ ਨਾ ਕੱਟੋ, ਬਟ ਕੱਟਿਓ ਸਹੀ, ਸਹੀ ਬੰਦੇ ਇਨਵੋਲਵ ਕਰਿਓ, ਸਹੀ ਸੈਕਸ਼ਨ ਲਾਇਓ। ਬਟ ਉਹ ਮੇਰੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਉਹਨਾਂ ਨਾਂ ਪਾ ਦਿੱਤਾ ਤਿੰਨਾਂ ਬੰਦਿਆਂ ਦਾ। ਮਤਲਬ ਪੂਰੀ ਟਰਾਈ ਕੀਤੀ ਉਹਨਾਂ ਦਾ। ਏ ਐਸ I Harjinder Singh ਆ ਜਿਹੜਾ, ਜਿਹਦਾ ਮੇਨ ਰੋਲ ਵਾ, ਉਹਨੇ ਮਤਲਬ ਤਿੰਨਾਂ, ਇੱਕ ਮੇਰਾ ਬਾਰ ਮੈਂਬਰ, ਇੱਕ ਉਹਦਾ ਬ੍ਰਦਰ ਜਿਹੜਾ ਗੌਰਮੈਂਟ ਇੰਪਲੋਈ ਆ, ਇੱਕ ਉਹਦਾ ਛੋਟਾ ਬ੍ਰਦਰ ਜਿਹਨੇ ਬਾਹਰ ਜਾਣਾ ਵਾ, ਇਹ ਸਾਰਿਆਂ ਦਾ ਮਤਲਬ ਫਿਊਚਰ ਸਪੋਇਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਸ ਦੇ ਮੱਦੇਨਜ਼ਰ ਰੱਖਦੇ ਹੋਏ ਮੈਂ ਕੱਲ੍ਹ ਬਟਾਲਾ ਆਪਣੀ ਬਾਰ ਦੇ ਕੋਰਟ ਕੰਪਲੈਕਸ ਬੰਦ ਕੀਤਾ ਸੀ, ਕੰਮਕਾਜ ਠੱਪ ਕੀਤਾ ਸੀ ਵੀ ਕੋਈ ਕਾਰਵਾਈ ਪੰਜਾਬ ਪੁਲਿਸ ਕਰੇਗੀ। ਬਟ ਉਸ ਬੰਦ ਦੇ ਬਾਵਜੂਦ ਵੀ ਪੰਜਾਬ ਪੁਲਿਸ ਦੇ ਕੰਨਾਂ 'ਤੇ ਜੂੰ ਨਹੀਂ ਰੇਂਗੀ। ਪਤਾ ਨਹੀਂ ਉਹ ਕਿਹਦੇ ਦਬਾਅ ਹੇਠ ਵਾ, ਪੰਜਾਬ ਸਰਕਾਰ ਦੇ ਦਬਾਅ ਹੇਠ ਵਾ ਜਾਂ ਕਿਹਦੇ ਹੇਠ ਆ, ਮੈਨੂੰ ਇਸ ਗੱਲ ਦੇ ਨਹੀਂ ਪਤਾ। ਉਹਦੇ ਮਜਬੂਰਨ ਵਸ ਮੈਨੂੰ ਮਜਬੂਰ ਕੀਤਾ ਗਿਆ ਵੀ ਪੰਜਾਬ ਬੰਦ ਕਰਾਂ। ਅੱਜ ਮੇਰੀਆਂ ਜਿੰਨੀਆਂ ਬਾਰਸ ਨੇ ਪੂਰੇ ਪੰਜਾਬ ਲੈਵਲ ਦੀਆਂ, ਪੂਰੇ ਪੰਜਾਬ ਵਿੱਚ ਸਾਰਾ ਕੰਮਕਾਜ, ਸਾਰੇ ਕੋਰਟਸ ਦਾ ਕੰਮਕਾਜ ਠੱਪ ਵਾ, ਬੰਦ ਆ। ਅਤੇ ਮੈਂ ਧੰਨਵਾਦ ਵੀ ਕਰਦਾ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਸਾਰੀਆਂ ਬਾਰਸ ਦਾ ਜਿਨ੍ਹਾਂ ਨੇ ਮੇਰੀ ਬਟਾਲਾ ਬਾਰ ਨੂੰ ਸਪੋਰਟ ਕੀਤਾ। ਅਤੇ ਹਜੇ ਵੀ ਜੇ ਪੁਲਿਸ ਨੇ ਨਾ ਮੇਰਾ ਆਪਣਾ ਮੇਰੀ ਮੈਂਬਰ ਦਾ ਪੱਖ ਨਾ ਪ੍ਰੋਪਰ ਕੀਤਾ ਅਤੇ ਇਹ ਸੰਘਰਸ਼ ਮੈਂ ਹੋਰ ਤੇਜ਼ ਕਰੂੰਗਾ, ਇਹ ਮੈਂ ਘੱਟ ਘੱਟ ਨਹੀਂ ਕਰੂੰਗਾ, ਇਹ ਕੀ ਇਹ ਲਗਾਤਾਰ ਜਾਰੀ ਰਹੇਗਾ ਜੇ ਨਾ ਪੁਲਿਸ ਨੇ ਕੀਤਾ ਜੀ।
ਸੋ ਦੇਖ ਸਕਦੇ ਹਾਂ ਕਿ ਬਾਰ ਐਸੋਸੀਏਸ਼ਨ ਵੱਲੋਂ ਜਿਹੜਾ ਉਹ ਸੇਕ ਪੂਰੇ ਪੰਜਾਬ ਨੂੰ ਲੱਗਾ ਔਰ ਇਹਦੇ ਵਿੱਚ ਲੋਕਾਂ ਦੇ ਕਾਫੀ ਕੰਮਕਾਰ ਵੀ ਪ- ਪ੍ਰਭਾਵਿਤ ਹੋਏ ਨੇ। ਸਾਡੇ ਨਾਲ ਨੇ ਰਘਵੀਰ ਸਿੰਘ ਸੰਧੂ ਐਡਵੋਕੇਟ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਬੰਦ ਤੇ ਹੋਇਆ, ਉਹਦੇ ਨਾਲ ਨਾਲ ਲੋਕਾਂ ਨੂੰ ਔਰ ਜੁਡੀਸ਼ੀਅਲੀ ਤੇ ਵੀ ਕੋਈ ਫਰਕ ਪਏਗਾ?
ਮੈਂ ਇਹ ਕਹਿਣੀ ਚਾਹੁੰਦਾ, ਅਸੀਂ ਇੱਕ ਵਕੀਲ ਬਰਾਦਰੀ ਹਾਂ।
ਸ਼ਰੇਆਮ ਇਹ ਗੁੰਡਾਗਰਦੀ ਕਰਕੇ ਪੁਲਿਸ ਨੇ ਜੋ ਕੰਮ ਕੀਤਾ, ਸੌਰੀ, ਜਿਹੜਾ ਇੱਕ ਵਕੀਲ ਪੜ੍ਹਿਆ ਲਿਖਿਆ ਵਕੀਲ ਹੈ, ਸ- ਉਹ ਕਾਨੂੰਨ ਨੂੰ ਜਾਣਦਾ, ਉਹਦੇ ਉੱਤੇ ਪਰਚਾ ਬਣਾਇਆ, ਉਹਦੇ ਭਰਾ 'ਤੇ ਪਰਚਾ ਬਣਾਇਆ, ਉਹਦਾ ਇੱਕ ਤੀਜਾ ਭਰਾ ਜਿਹੜਾ delhi ਹੈ, ਤਿੰਨਾਂ ਬੰਦਿਆਂ 'ਤੇ ਜਿਹੜੇ ਬੇਗੁਨਾਹ ਨੇ, ਉਹਨਾਂ ਦੀ ਮੂਵੀ ਸਾਡੇ ਕੋਲ। ਇਹਦੇ ਬਾਵਜੂਦ ਇਹ ਇਹਦੇ ਬਾਵਜੂਦ ਜਾਣਦੇ ਹੋਇਆਂ ਕਿ ਤਿੰਨੇ ਬੰਦੇ ਪਰਚੇ 'ਚ ਨਹੀਂ ਗਏ ਅਤੇ ਪੁਲਿਸ ਨੇ ਇਹ ਪਰਚਾ ਬਣਾਇਆ। ਇਹਦਾ ਮਤਲਬ ਇਹ ਸਮਝੋ ਕਿ ਜੇ ਵਕੀਲ ਇੱਥੇ ਸੇਫ ਨਹੀਂ ਤਾਂ ਸਧਾਰਨ ਬੰਦੇ ਦਾ ਕੀ ਪਰ ਹੋਊਗਾ? ਇਸ ਹਾਲਾਤ ਵਿੱਚ ਜਿਹੜੀ ਸਾਡਾ ਫਰਜ਼ ਬਣਦਾ ਸੀ, ਅਸੀਂ ਕੀਤਾ, ਪੰਜਾਬ ਦੀ ਕਾਲ ਦਿੱਤੀ ਹੈ ਔਰ ਸਮਝਦੇ ਹਾਂ ਕਿ ਇਹ ਜਿਹੜਾ ਸ਼ਰੇਆਮ ਜੁਡੀਸ਼ਰੀ ਨਾਲ, ਵਕੀਲਾਂ ਨਾਲ, ਆਮ ਲੋਕਾਂ ਨਾਲ ਧੱਕਾ ਹੈ। ਜੇ ਲੋਕਾਂ ਦਾ ਇਹ ਪ੍ਰਭਾਵ ਹੁਣ ਜਾ ਰਿਹਾ ਕਿ ਜੇ ਇੱਥੇ ਵਕੀਲ ਵੀ ਬਖਸ਼ੇ ਨਹੀਂ ਜਾ ਰਹੇ, ਜਿਹੜੇ ਬੰਦੇ ਇੱਥੇ ਹੈ ਹੀ ਨਹੀਂ, ਉਹ ਤਿੰਨ ਬੰਦੇ ਉਹਨਾਂ ਨੂੰ ਪਰਚੇ ਪਾ ਦਿੱਤਾ, ਇਸ ਬਾਵਜੂਦ ਕਿ ਸਾਰੀ ਸੀ ਸੀ ਟੀ ਵੀ ਕੈਮਰੇ ਦੇ ਵਿੱਚੋਂ ਫੋਟੋਆਂ ਆਈਆਂ ਨੇ। ਇਸ ਵਾਸਤੇ ਮੈਂ ਇਸ ਵਾਰਨਿੰਗ ਦਿੰਦਾ ਸਰਕਾਰ ਨੂੰ ਕਿ ਇਹੋ ਜਿਹੇ ਹੱਥਕੰਡੇ ਪੁਲਿਸ ਬੰਦ ਕਰੇ। ਜੋ ਜਾਇਜ਼ ਬਣਦਾ, ਅਸੀਂ ਇਹ ਕਹਿੰਦੇ ਨਹੀਂ ਕਿ ਜੋ ਜਾਇਜ਼ ਬਣਦਾ ਉਹਨੂੰ ਨਾ ਕਰੋ। ਇਸ ਕਰਕੇ ਮੇਰੀ ਪੁਰਜ਼ੋਰ ਅਪੀਲ ਹੈ ਪੁਲਿਸ ਨੂੰ ਕਿ ਜਲਦੀ ਤੋਂ ਜਲਦੀ ਉਸ ਥਾਣੇਦਾਰ ਜਿਹੜਾ ਹਰਜਿੰਦਰ ਸਿੰਘ ਹੈ, ਉਹ 'ਤੇ ਐਕਸ਼ਨ ਲਵੇ ਅਤੇ ਬਾਕੀ ਕਾਰਵਾਈ ਜਿਹੜੀ ਜਿਹੜੇ ਬੜੇ ਨਜਾਇਜ਼ ਨੇ ਉਹਨਾਂ ਨੂੰ ਕੱਢ ਕੱਢਿਆ ਜਾਵੇ।
ਸੋ ਦੇਖ ਸਕਦੇ ਹੋ ਤੁਸੀਂ ਕਿ ਬਾਰ ਜਿਹੜੇ ਐਡਵੋਕੇਟ ਨੇ ਉਹਨਾਂ ਦੇ ਨਾਲ ਵੀ ਧੱਕਾ ਹੋ ਰਿਹਾ ਤੇ ਆਮ ਪਬਲਿਕ ਦਾ ਕੀ ਹੋਵੇਗਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।